ਕਹਿੰਦੇ ਮੇਰਾ ਪ੍ਰਾਣ ਡੁੱਬਿਆ ਨਹੀਂ, ਮਰਿਆ ਨਹੀਂ, ਦੁਨੀਆ ਨੂੰ ਤਾਰਨ ਆਇਆ ਹੈ। ਕਿਵੇਂ ਗੁਰਬਾਣੀ 'ਚ ਲਿਖਿਆ ਹੈ, ਮੰਨੈ ਤਰੇ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨ ਪੇਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਜੋ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ, ਜੋ ਬਾਬਾ ਸਾਹਿਬ ਸਿੰਘ ਬੇਦੀ ਹੋਏ ਹਨ, ਗੁਰੂ ਨਾਨਕ ਦੀ ਕੁੱਲ ਚੋਂ ਉਹਨਾਂ ਦੇ ਵਰ ਨਾਲ ਹੀ ਉਹਨਾਂ ਜਨਮ ਲਿੱਤਾ। ਇਸ ਤਰ੍ਹਾਂ ਹੀ ਉਹਨਾਂ ਦੀ ਕੁੱਲ ਚੋਂ ਜਿਨ੍ਹਾਂ ਗੁਰੂ ਬਾਬਾ ਕਰਮ ਸਿੰਘ ਨੇ ਨਾਮ ਲੈ ਕੇ ਤੇ ਸੰਗਤਾਂ ਨੂੰ ਤਾਰਿਆ। ਹੋਤੀ ਮਰਦਾਨ ਤੋਂ ਲੱਗ ਕੇ ਬਾਬਾ ਕਰਮ ਸਿੰਘ ਜੀ ਪਹਿਲੀ ਗੱਦੀ ਨਸ਼ੀਨ, ਦੂਜੀ ਗੱਦੀ ਨਸ਼ੀਨ ਬਾਬਾ ਆਇਆ ਸਿੰਘ ਜੀ। ਇਸ ਤਰ੍ਹਾਂ ਬਾਬਾ ਲਾਲ ਸਿੰਘ ਜੀ ਜੋਤੀ ਜੋਤ 2 ਸਾਲ ਦੀ ਉਮਰ ਬਾਬਾ ਕਰਮ ਸਿੰਘ ਜੀ ਨੇ ਲੈ ਕੇ ਬਾਬਾ ਲਾਲ ਸਿੰਘ ਨੂੰ ਸੰਗਤਾਂ ਨੇ ਦੱਸਿਆ ਹੈ, ਬਾਬਾ ਕਰਮ ਸਿੰਘ ਮਹਾਰਾਜ ਨੇ ਅੱਠਵੇਂ ਦਿਨ ਜੋਤੀ ਜੋਤ ਸਮਾ ਜਾਣਾ ਹੈ। ਤੇ ਬਾਬਾ ਲਾਲ ਸਿੰਘ ਜੀ ਗੁਰੂ ਦੇ ਲੰਗਰਾਂ 'ਚ, ਕਿਵੇਂ ਅੱਜ ਲੰਗਰ ਚੱਲਦਾ ਪਿਆ ਹੈ, ਇਸ ਤਰ੍ਹਾਂ ਹੀ ਬਾਬਾ ਲਾਲ ਸਿੰਘ ਜੀ ਲੰਗਰ ਦੀ ਸੇਵਾ ਕਰਦੇ ਪਏ ਸਨ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਅੱਜ ਜੋ ਬਾਬੇ ਨਾਨਕ ਨੇ 20 ਰੁਪਏ ਨਾਲ ਲੰਗਰ ਚਲਾਇਆ ਸੀ ਚੂਹੜਕਾਣੇ 'ਚ, ਉਹਨਾਂ ਦੇ ਮੁਖੀ ਸਨ ਸੰਤ ਰੇਨਦਾਸ। ਗੁਰਬਾਣੀ 'ਚ ਵੀ ਸ਼ਬਦ ਆਉਂਦਾ ਹੈ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ। ਨਾਲ ਹੀ ਜੋ ਉਹ ਸਮੇਂ ਜਨਮ ਸਾਖੀ 'ਚ ਲਿਖਿਆ ਹੈ, ਪੜ੍ਹਿਆ ਹੈ, ਉਹ ਮੰਡੀ ਦੇ ਮੁਖੀ ਸਨ ਸੰਤ ਰੇਨਦਾਸ। ਤੇ ਸੰਤ ਰੇਨਦਾਸ ਨੇ ਗੁਰੂ ਨਾਨਕ ਦੇਵ ਨੂੰ ਆਖਿਆ ਹੈ, ਤੁਹਾਡੇ ਪਿਤਾ ਜੀ ਨੇ ਜੋ 20 ਰੁਪਏ ਦਿੱਤੇ ਹਨ, ਕਮਾਈ ਕਰਨ ਵਾਸਤੇ ਦਿੱਤੇ ਹਨ, ਸਾਨੂੰ ਲੰਗਰ ਨਾ ਖਵਾ। ਤੇ ਨਾਲ ਹੀ ਬਾਲੇ ਨੂੰ ਕਹਿੰਦੇ ਹਨ, ਜੋ ਬਾਲਾ ਸੰਧੂ ਸੀ, ਤੇ ਕਹਿੰਦੇ ਮੈਨੂੰ ਤੁਸੀਂ ਘਰੋਂ ਬਿਮਾਰ ਕਰਾਓਗੇ। ਨਾਲ ਹੀ 20 ਰੁਪਏ ਦਾ ਲੰਗਰ ਲਿਆ ਕੇ ਸਾਧੂ ਨੂੰ ਸਾਰਿਆਂ ਨੂੰ ਖਵਾ ਕੇ ਭੋਜਨ, ਤੇ ਨਾਲ ਹੀ ਨਨਕਾਣਾ ਸਾਹਿਬ ਪਹੁੰਚੇ ਹਨ। ਬਾਲਾ ਜੀ ਘਰ ਪਹੁੰਚੇ ਤੇ ਗੁਰੂ ਨਾਨਕ ਦੇਵ ਜੋ ਨਨਕਾਣਾ ਸਾਹਿਬ ਧਰਤੀ ਹੈ, ਜੋ ਇੱਕ ਤੰਬੂ ਹੈ ਦਰਖਤਾਂ ਦਾ, ਦਾਸ ਨੇ ਅੱਖੀਂ ਵੇਖਿਆ ਹੈ, ਉੱਥੇ ਜਾ ਕੇ ਬੈਠ ਕੇ ਜੋ ਪਰਮੇਸ਼ਰ ਤੇ ਗੁਰੂ ਨਾਨਕ ਧੁਰ ਤੋਂ ਅਵਤਾਰ ਆਏ ਹਨ। ਕਿਉਂਕਿ ਗੁਰਬਾਣੀ ਵੀ ਧੁਰ ਤੋਂ ਆਈ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਆਓ ਸਿੱਖ ਸਤਿਕਾਰਿਓ ਗਾਓ ਸੱਚੀ ਬਾਣੀ, ਬਾਣੀ ਦਾ ਗਾਓ ਗੁਰੂ ਕੀ ਬਾਣੀ ਆ ਸਰਬਾਣੀ। ਇਸ ਤਰ੍ਹਾਂ ਹੀ ਜੋ ਬਾਬਾ ਕਰਮ ਸਿੰਘ ਤੋਂ ਲੱਗ ਕੇ ਬਾਬਾ ਕਰਮ ਸਿੰਘ ਜੀ, ਬਾਬਾ ਆਇਆ ਸਿੰਘ ਜੀ, ਬਾਬਾ ਰਾਮ ਸਿੰਘ ਜੀ, ਬਾਬਾ ਮਾਝਾ ਸਿੰਘ।